ਬਾਈ ਸੁਣੋ ਧਿਆਨ ਨਾਲ ਗੱਲ।
ਹਾਂ ਬਈ, ਜੋ ਜੋ ਵੀ ਇੱਥੇ ਭੈਣ ਭਾਈ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ ਇਕੱਠੇ ਹੋਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਆਪਣੀ ਗਲੀ ਦੇ ਵਿੱਚ ਦੋ ਮੌਤਾਂ ਹੋਣ ਕਾਰਨ ਸਾਨੂੰ ਸਾਰਿਆਂ ਨੂੰ ਅਫਸੋਸ ਹੈ ਤੇ ਅਸੀਂ ਲੋਹੜੀ ਦੇ ਦੌਰਾਨ ਦੋਨਾਂ ਪਰਿਵਾਰਾਂ ਦੇ ਦੁੱਖ ਵਿੱਚ ਮਤਲਬ ਸਾਂਝੀ ਵਾਲਤਾ ਦਾ ਭਾਵ ਪ੍ਰਗਟਾਉਂਦੇ ਹੋਏ ਹਮਦਰਦੀ ਕਰਦੇ ਹਾਂ ਬਈ ਲੋਹੜੀ ਦੇ ਦਿਨਾਂ ਵਿੱਚ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸਾਂਦ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਹੜੀ ਜਿਸ ਤਰ੍ਹਾਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਖੁਸ਼ੀ ਨਾਲ ਮਨਾਉਂਦੇ ਤੇ ਉਸੇ ਤਰ੍ਹਾਂ ਅਸੀਂ ਸਾਰੇ ਇਕੱਠੇ ਹੋ ਕੇ ਖੁਸ਼ੀ ਨਾਲ ਮਨਾਇਆ ਕਰੀਏ। ਤੇ ਅਗਲੇ ਸਾਲ ਤੋਂ ਸਾਰਿਆਂ ਦੇ ਅੱਗੇ ਮਤਲਬ ਬੇਨਤੀ ਹੈ ਵੀ ਲੋਹੜੀ ਦਾ ਮਤਲਬ ਹੁੰਦਾ ਹੈ ਬਈ ਸਫਾਈ ਰੱਖਣੀ ਆਲੇ ਦਾਲੇ ਦੀ। ਲੋਹੜੀ ਦਾ ਮਤਲਬ ਹੈ ਲੋਹੜੇ ਦਾ ਇਕੱਠ ਹੋਵੇ। ਲੋਹੜੇ ਦਾ ਇਕੱਠ ਤਾਂ ਹੀ ਹੋਊਗਾ ਜੇ ਅਸੀਂ ਮੁੰਡਾ ਕੁੜੀ ਨੂੰ ਬਰਾਬਰ ਸਮਝਾਂਗੇ। ਚਾਹੇ ਮੁੰਡਾ ਹੁੰਦਾ ਚਾਹੇ ਕੁੜੀ ਹੁੰਦੀ ਹੈ। ਜੇ ਮੁੰਡਾ ਹੋ ਗਿਆ ਤਾਂ ਕੁੜੀ ਦੀ ਆਸ ਕਰੋ, ਜੇ ਕੁੜੀ ਹੋ ਗਈ ਤਾਂ ਮੁੰਡੇ ਦੀ ਆਸ ਕਰੋ। ਤਾਂ ਉਹਦੀ ਖੁਸ਼ੀ ਨੂੰ ਸਾਂਝੀ ਬਾਲਤਾ ਦੇ ਤਹਿਤ ਇੱਥੇ ਸਾਰੇ ਜਾਣੇ ਇਕੱਠੇ ਹੋ ਕੇ ਮਨਾਇਆ ਕਰੋ। ਜਿਵੇਂ ਪਹਿਲਾਂ ਲੋਹੜੀ ਤੇ ਇੱਥੇ ਬੀਬੀਆਂ ਇਕੱਠੀਆਂ ਬੈਠਦੀਆਂ ਸੀ, ਚਾਰ ਪੰਜ ਸਿਆਣੀਆਂ ਬੀਬੀ ਉਹਨਾਂ ਦੀ ਅਗਵਾਈ ਕਰਦੀਆਂ ਸੀ। ਅਗਵਾਈ ਕਰਕੇ ਤੇ ਬੀਬੀਆਂ ਗਿੱਧਾ ਵੀ ਪਾਉਂਦੀਆਂ ਤੀਆਂ, ਗੀਤ ਵੀ ਗਾਉਂਦੀਆਂ ਤੀਆਂ, ਖੁਸ਼ੀ ਮਨਾਉਂਦੀਆਂ ਤੀਆਂ, ਅੱਗੇ ਦੱਸਦੀਆਂ ਤੀਆਂ ਵੀ ਫਲਾਣੇ ਦੇ ਘਰ ਬੱਚੇ ਬੱਚਾ ਹੋਇਆ, ਉਹਦੀ ਭੇਲੀ ਆਈ ਹੈ, ਫਲਾਣੇ ਦੇ ਘਰ ਮਤਲਬ ਬੱਚੇ ਦੇ ਵਿਆਹ ਦੀ ਖੁਸ਼ੀ ਮਨਾ ਰਹੀ ਹੈ। ਸੋ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਾ ਜਿਹੜਾ ਇਹ ਲੋਹੜੀ ਦਾ ਭਰਵਾਂ ਇਕੱਠ ਹੁੰਦਾ ਸੀ, ਲੋਹੜੇ ਦਾ ਇਕੱਠ ਹੁੰਦਾ ਸੀ, ਜਿਹੜਾ ਘਟਦਾ ਜਾ ਰਿਹਾ, ਉਹਨੂੰ ਬਰਕਰਾਰ ਰੱਖਣ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਮੇਰੀਆਂ ਬੀਬੀਆਂ, ਭੈਣਾਂ, ਧੀਆਂ ਮਤਲਬ ਰਲ ਮਿਲ ਕੇ ਇਕੱਠੀਆਂ ਹੋਇਆ ਕਰੋ ਉਰੇ ਤੇ ਇਕੱਠੀਆਂ ਹੋ ਕੇ ਬੜੇ ਅਨੁਸ਼ਾਸਨਬੱਧਤਾ ਦੇ ਨਾਲ। ਹੁਣ ਜਿਹੜੇ ਮੁੰਡੇ ਨੇ ਬੜੇ ਜਾਗਰੂਕ ਨੇ, ਬਹੁਤੇ ਮੁੰਡੇ ਬਾਹਰ ਚਲੇ ਗਏ, ਜਿਹੜੇ ਉਰੇ ਨੇ ਉਹ ਕਹਿੰਦੇ ਨੇ ਵੀ ਅਸੀਂ ਅਗਵਾਈ ਕਰਿਆ ਕਰਾਂਗੇ। ਮਤਲਬ ਕੋਈ ਕੁੜੀ ਨੂੰ, ਕਿਸੇ ਬਹੂ ਨੂੰ ਕੋਈ ਕੁਛ ਨਹੀਂ ਕਹੂਗਾ, ਅਸੀਂ ਨਾਲ ਸਹਿਯੋਗ ਦੇਵਾਂਗੇ ਵੀ ਇੱਥੇ ਲੋਹੜੀ ਨੂੰ ਜਿਸ ਤਰ੍ਹਾਂ ਤੁਸੀਂ ਪਹਿਲਾਂ ਖੁਸ਼ੀਆਂ ਨਾਲ, ਬੜੀਆਂ ਮਤਲਬ ਭਾਵਨਾਵਾਂ ਨਾਲ, ਚੰਗੀਆਂ ਨਾਲ ਬਹੁਤ ਗੀਤ ਗਾ ਕੇ, ਗਿੱਧਾ ਪਾ ਕੇ ਮਨਾਉਂਦੇ ਤੇ ਇਸ ਤਰ੍ਹਾਂ ਮਨਾਇਆ ਕਰੋ। ਅਸੀਂ ਕਹਿੰਦੇ ਸਾਰੇ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ। ਆਪਣੀ ਗਲੀ ਦੀ ਜਿਹੜੀ ਸਫਾਈ ਸੁੰਦਰਤਾ ਉਹਨੂੰ ਵੀ ਵਧਾਈਏ। ਜਿਵੇਂ ਹੁਣ ਸਾਡੀਆਂ ਗਲੀਆਂ ਨੇ, ਗਲੀਆਂ ਦੇ ਵਿੱਚ ਦੇਖੋ ਨਾਲੀਆਂ ਦੇ ਵਿੱਚ ਕਿੰਨਾ ਕਿੰਨਾ ਗੰਦ ਆ ਰਿਹਾ, ਪਰ ਸਾਫ਼ ਅਸੀਂ ਜਮੀ ਨਹੀਂ ਸੋਚਦੇ। ਕੋਈ ਸੋਚੀਏ, ਚਾਹੇ ਕਿਸੇ ਤੋਂ ਕਰਵਾਈਏ, ਚਾਹੇ ਆਪ ਮਤਲਬ ਮਹੀਨੇ ਦੇ ਵਿੱਚ ਦੋ ਮਹੀਨਿਆਂ ਬਾਅਦ ਸਫਾਈ ਸਾਰੇ ਰਲ ਕੇ ਕਰਿਆ ਕਰੀਏ। ਗੱਲ ਕੀ ਹੈ, ਦੋ ਤਿੰਨ ਘੰਟਿਆਂ ਦੀ ਗੱਲ ਹੈ, ਸੋ ਆਪਾਂ ਪੰਚਾਇਤਾਂ ਵੱਲੇ ਨਾ ਝਾਕਿਆ ਕਰੀਏ, ਸਰਕਾਰਾਂ ਵੱਲੇ ਨਾ ਝਾਕਿਆ ਕਰੀਏ। ਲੋਹੜੀ ਨੂੰ ਇੱਕ ਬਹੁਤ ਹੀ ਆਦਰਸ਼ਮਈ ਢੰਗ ਨਾਲ ਤੇ ਆਦਰਸ਼ ਖਿਆਲਾਂ ਨਾਲ ਬੱਚਿਆਂ ਨੂੰ ਮਤਲਬ ਬਾਹਰ ਭੇਜਣ ਦੀ ਬਜਾਏ ਬੱਚਿਆਂ ਨੂੰ ਇੱਥੇ ਟਿਕਾਓ। ਬੱਚਿਆਂ ਦੇ ਬਾਹਰ ਲੋਹੜੀਆਂ ਮਨਾਈਆਂ ਜਾਂਦੀਆਂ ਨੇ, ਉਰੇ ਅਸੀਂ ਹੀਣੇ ਬੈਠੇ ਆ ਮਾਪੇ ਉਹ- ਉਹਨਾਂ ਦੇ ਜਿਹੜੀ ਹੋਈ ਔਲਾਦ ਆ ਉਹਨਾਂ ਤੋਂ। ਤੇ ਇਸ ਕਰਕੇ ਮਤਲਬ ਜਿਵੇਂ ਕਈ ਪਰਿਵਾਰਾਂ ਨੇ ਉਰੇ ਪਿਛਲੇ ਸਾਲ ਲੋਹੜੀ ਮਨਾਈ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਹੜੀਆਂ ਮਨਾਉਣ। ਜੇ ਕਿਸੇ ਦਾ ਦੁੱਖ ਸੁੱਖ ਹੁੰਦਾ, ਹੁਣ ਸਾਰੇ ਦੁੱਖ ਸੁੱਖਾਂ 'ਚ ਵੀ ਜਾਇਆ ਕਰੋ। ਜੇ ਕਿਸੇ ਦੇ ਦੁੱਖ ਸੁੱਖ ਹੁੰਦਾ, ਹੁਣ ਲੋਕ ਘਟਦੇ ਜਾ ਰਹੇ ਨੇ, ਬਸ ਐਂ ਕਹਿੰਦੇ ਨੇ ਇੱਕ ਦੁੱਖ ਸੁੱਖ 'ਚ ਹਾਜ਼ਰੀ ਲਵਾਈਏ। ਇਹ ਲੋਹੜੀ ਸਾਨੂੰ ਸੰਦੇਸ਼ ਦਿੰਦੀ ਹੈ, ਸਾਨੂੰ ਸਿੱਖਿਆ ਦਿੰਦੀ ਹੈ ਸਾਂਝੀ ਵਾਲਤਾ ਦਾ, ਵੀ ਸਾਂਝੀ ਵਾਲਤਾ ਦਾ ਸੱਭਿਆਚਾਰ ਕਾਇਮ ਕਰੋ। ਇਹਨਾਂ ਗੱਲਾਂ ਨਾਲ ਮੈਂ ਕਹਿੰਦੇ ਹੋਏ ਆਉਣ ਵਾਲੇ ਸਮੇਂ 'ਚ ਅਸੀਂ ਭਰਮਾ ਇਕੱਠ ਕਰੀਏ ਬੀਬੀਆਂ ਦਾ, ਭੈਣਾਂ ਦਾ। ਇਹ ਸਾਰੇ ਜੋ ਵੀਰ ਨੇ ਕਹਿੰਦੇ ਅਸੀਂ ਅਗਵਾਈ ਕਰਾਂਗੇ ਆਪਦੀ, ਉਧਰ ਵੀ ਵਧੀਆ ਲੋਹੜੀ ਮਨਾਵਾਂਗੇ, ਉੱਥੇ ਹੀ ਭਰਮਾ ਇਕੱਠ ਕਰਾਂਗੇ। ਇੱਥੇ ਬੀਬੀਆਂ ਨੂੰ ਜੇ ਕਿਸੇ ਸਾਥ ਦੀ ਲੋੜ ਹੋ, ਕੋਈ ਤੰਗ ਕਰਦਾ, ਮੰਦਾ ਬੋਲਦਾ, ਤਾਂ ਅਸੀਂ ਉਹਦੇ ਉੱਤੇ ਪਹਿਰਾ ਦੇਵਾਂਗੇ। ਬੀਬੀਆਂ ਭੈਣਾਂ ਆਪਣੀਆਂ ਖੁਸ਼ੀਆਂ ਇਕੱਠੀਆਂ ਹੋ ਕੇ ਸਾਂਝੀਆਂ ਕਰਨ, ਦੋ ਦੋ ਘੰਟੇ ਘੰਟਾ ਆਪਣੀਆਂ ਗੱਲਾਂ ਕਰਨ ਤੇ ਅਸੀਂ ਸਾਰੇ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।